ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਪਸ਼ੂ ਦੀ ਤਸੱਲੀ ਇੱਥੇ ਹੀ ਕਰਕੇ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੀਪਾ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ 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 ਜੀ, ਮਹਾਰਾਜ ਦੀ ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਭੁਪਿੰਦਰ ਸਿੰਘ ਜੀ, ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਜੀ, ਤੇ ਖਿਲਚੀਆਂ ਤੋਂ ਤਿੰਨ ਕਿਲੋਮੀਟਰ ਪੈਂਦਾ ਆਪਣਾ।
ਤੇ ਠੀਕ ਠੀਕ ਹੈ ਜੀ।
ਹਾਂਜੀ
ਤੇ ਵੇਖ ਗਿਆ ਉਹਦੇ ਨਾਲ ਮਾਲ ਫਿਰ?
ਭਾਜੀ, ਉਦੋਂ ਸ਼ਾਰਟ ਤੇ ਵਿਕ ਗਿਆ ਜੀ।
ਕਿੰਨੇ ਕੁ ਆਏ ਫੋਨ ਫਿਰ ਉਦਣ?
ਫੋਨ ਅਜੇ ਤਾਂ ਹੀ ਆਈ ਜਾਂਦੇ ਭਾਜੀ।
ਤੇ ਰੇਟ ਅੱਜ ਵੀ ਜਾਇਜ਼ ਹੀ ਆ ਫਿਰ?
ਜੈ ਜੀ ਭਾਜੀ, ਜੈ ਜੀ।
ਠੀਕ ਆ।
ਹਾਂਜੀ ਭਾਜੀ,
ਅੱਜ ਕਹਿੰਦੇ ਬਾਈ ਹਜ਼ਾਰ ਤੋਂ ਗਾਂ ਸ਼ੁਰੂ ਕਰ ਦੇਣੀ, ਮਗਰ ਵੱਛੀ।
ਬਾਈ ਤੋਂ ਭਾਜੀ ਕਰੀਏ, ਮੈਂ ਛੋਟਾ ਭਾ ਵੀ ਵੇਚੀਏ।
ਅੱਛਾ, ਠੀਕ ਆ।
ਹਾਂਜੀ ਭਾਜੀ, ਹਾਂਜੀ ਭਾਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹਦੇ ਤੋਂ ਕਰ ਲਈਏ। ਅੱਜ ਇੱਕ ਤੋਕੜ ਗੱਭਣ ਵੀ ਸੀ, ਉਹ ਵੇਚਤੀ ਆਉਣ ਤੋਂ ਪਹਿਲਾਂ ਹੀ, ਉਹ ਆਉਣ ਤੋਂ ਪਹਿਲਾਂ ਨਿਕਲ ਗਿਆ ਨਾ ਤੋਕੜ ਗੱਭਣ ਕੋਈ।
ਭਾਜੀ ਸੇਲ ਹੋ ਗਈ ਜੀ। ਹਾਂਜੀ, ਉਹਦਾ ਚਾਵਾਂ ਦੇ ਵੀਡੀਓ ਪਾਉਣੀ ਸੀ, ਹੁਣ ਭਾਜੀ ਤਿੰਨਾਂ ਦੀ ਪਾਉਣੀ।
ਹਾਂਜੀ, ਤੋਕੜ ਗੱਭਣ ਕੋਈ ਕਹਿੰਦੇ ਸੀ ਵੀ ਅਠਾਰਾਂ ਵੀਹ ਲੀਟਰ ਦੁੱਧ ਹੈਗਾ ਇਹ।
ਅਠਾਰਾਂ ਕਿਲੋ ਦੁੱਧ ਸੀ ਭਾਜੀ, ਢਾਈਆਂ ਦੀ ਗੱਭਣੀ, ਉਹ ਅੱਜ ਹੀ ਸੇਲ ਹੋਈ ਭਾਜੀ।
ਅੱਛਾ, ਅੱਜ ਹੀ ਵੇਚ ਗਈ, ਆਉਣ ਤੋਂ ਪਹਿਲਾਂ ਵੇਚ ਗਈ ਆ। ਤੇ ਚਲੋ ਜਿਹੜੀ ਹੁਣ ਹੈਗੀ ਆ ਇਹ ਦਿਖਾਈਏ। ਇਹਦੇ ਮਗਰ ਵੱਛੀ ਜੇ, ਵੱਛੀ ਬੜੇ ਕਮਾਲ ਦੀ ਹੈ ਜਿਹੜੀ।
ਇਹਦੇ ਮਗਰ ਵੀਰ ਜੀ ਵੱਛੀ, ਕੋਈ ਲਾਲੇ ਵੀਹਾਂ ਦਿਨਾਂ ਦੀ, ਕੋਈ ਲਾਲੇ ਇਹਨੂੰ ਮਹੀਨੇ ਦੀ, ਦੁੱਧ ਛੱਡਿਆ ਖੁੱਲਾ ਵੀਰ ਜੀ, ਬਰੀਡ ਹਾਂ ਖੁੱਲੇ ਦੁੱਧ ਵੀਰ ਜੀ।
ਹਾਂਜੀ, ਖੁੱਲੇ ਦੁੱਧ ਤੇ ਪਲੀ ਆ। ਬਾਕੀ ਵੱਛੀ ਚੰਗੀ ਆ ਮਗਰ, ਤੇ ਬਾਕੀ ਕੋਈ ਵੀਰ ਆਪਣੀ ਸਮਝਣ ਵਾਲੇ ਵੀ ਕਿੰਨੇ ਕੁ ਚਿਰ ਦੀ ਆ। ਤੇ ਗਾਂ ਦਾ ਦੁੱਧ ਕਿੰਨਾ ਜੇ
ਹਾਂਜੀ ਭਾਜੀ, ਦੁੱਧ ਭਾਜੀ ਇੱਕੋ ਵੀਹ ਬਾਈ ਕਿਲੋ ਹੀ, ਉਪਰਾ ਥਾਂ ਕਰਕੇ ਥੋੜਾ ਘਟਾਇਆ, ਹੁਣ ਅਠਾਰਾਂ ਕੁ ਲੀਟਰ ਹੋਊਗਾ ਭਾਜੀ ਤਿਆਰ ਭਾਜੀ।
ਜਿਹੜਾ ਤਿਆਰ ਮੌਕੇ ਤੇ?
ਦੋ ਟਾਈਮ ਤਸੱਲੀ ਕਰ ਲੈ, ਤਿੰਨ ਟਾਈਮ ਕਰ ਲੈ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ ਭਾਜੀ,
ਬਾਕੀ ਕੱਦ ਕਾਠ ਵੇਲ ਦੀ ਚੰਗੀ ਆ, ਰੰਗ ਰੂਪ ਵੀ ਸੋਹਣਾ ਆ। ਆਜੋ ਲੈ ਆਇਓ ਜੀ। ਦੁੱਧ ਜਿਹੜਾ ਅਠਾਰਾਂ ਲੀਟਰ ਇਹਦੇ ਕੋਲ ਕਹਿੰਦੇ ਵੀ ਮੌਕੇ ਤੇ ਹੈਗਾ ਹੈ।
ਹਾਂਜੀ ਵੀਰ ਜੀ। ਖਾਣਾ ਨਾ
ਆਹ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਥਾਣਾ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਤੇ ਮਿਲਕ ਵੀ ਦੇਖ ਸਕਦੇ ਚੰਗੀ ਲੱਗੀ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ ਦਾ, ਕੋਈ ਵੀਰ ਭਰਾ ਫੋਨ ਲਾਵੇ, ਮਾਨਤਾਨ ਫੁੱਲ ਹੋਊ ਜੀ।
ਅੱਛਾ, ਇਹਦਾ ਫੋਨ ਤੇ ਕਰਨਾ। ਠੀਕ ਆ, ਬਾਕੀਆਂ ਦੇ ਦੱਸ ਦੇਣੇ ਹਨਾ।
ਹਾਂਜੀ ਹਾਂਜੀ ਵੀਰ ਜੀ, ਬਾਕੀ ਦਵਾਂਗੇ।
ਰੇਟ ਇਹਦਾ ਨੋਰਮਲ ਹੀ ਰਹੂਗਾ, ਬਾਕੀ ਚਲੋ ਕੋਈ ਵੀਰ ਫੋਨ ਲਾ ਕੇ ਪੁੱਛ ਲੇ।
ਹਾਂਜੀ ਹਾਂਜੀ
ਤੇ ਆ ਵੀ ਵੈੜ ਇੱਕ ਚਲੋ ਸੋਹਣੀ ਆ, ਜਰਸੀ ਕ੍ਰੋਸ 'ਚ ਆ। ਇਹਦੇ ਮਗਰ ਕੀ ਜੇ ਆ ਵੱਛਾ ਜੇ ਇਹਦੇ ਮਗਰ?
ਹਾਂਜੀ ਵੀਰ ਜੀ। ਇਹਦੇ ਮਗਰ ਬੱਚਾ ਵੀਰ ਜੀ, ਦੋਵੇਂ ਬੱਚੀਆਂ ਵੀਰ ਜੀ।
ਆ ਵੱਛਾ, ਬਾਕੀ ਦੋਵੇਂ ਵੱਛੀਆਂ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਵੀਰ ਜੀ ਪੰਦਰਾਂ ਕੁ ਲੀਟਰ ਤੇ ਪਾਸ ਹੋਣਾ।
ਤਿਆਰ ਜਿਹੜਾ ਮੌਕੇ ਤੇ ਮੌਕੇ ਤੇ ਹੈਗਾ ਵਾ।
ਜਿਹੜਾ ਹਾਜ਼ਰ ਆ ਵੀਰ ਜੀ। ਸੂਈ ਨੂੰ ਵੀਰ ਜੀ ਅੱਜ ਸੱਤਵਾਂ ਦਿਨ ਜੀ।
ਅਜੇ ਤੇ ਦੁੱਧ ਵਧੂਗੀ ਤੇ ਕਿੰਨਾ ਕਰੀ ਜਾਊਗੀ?
ਦੁੱਧ ਵਧੂ ਅਜੇ, ਮੈਲਾ ਮੂਲਾ ਮਾਰੂ ਵੀਰ ਜੀ। ਦੁੱਧ ਵੀਰ ਜੀ ਵੱਡੀ ਗੱਲ ਸੋਲਾਂ ਸਤਾਰਾਂ ਕਿਲੋ ਤੋਂ ਖੁੱਲਾ ਕਰੀ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਗੁਲਾਬੀ ਰੰਗ ਦਾ ਥਣ ਆ ਤੇ ਇੱਕੋ ਜਿਹੇ ਸਾਈਜ਼ ਦਾ ਤੇ ਇੱਕੋ ਜਿਹੇ ਗੈਪ ਦਾ ਥਣ ਆ। ਤੋਰੋ ਹਾਂ ਵੀਰ ਜੀ ਇੱਕ ਵਾਰੀ ਫਿਰ ਇਹਨੂੰ।
ਬਾਕੀ ਜਰਸੀ ਕ੍ਰਾਸ ਚ ਜੀ ਵੀਰ ਜੀ।
ਜਰਸੀ ਕ੍ਰੋਸ 'ਚ ਆ। ਹੁਣ ਮੌਕੇ ਤੇ ਕਹਿੰਦੇ ਵੀ ਪੰਦਰਾਂ ਲੀਟਰ ਦੁੱਧ ਇਹਦੇ ਕੋਲ ਹੈਗਾ
ਸੂਆ ਵੀਰ ਜੀ ਪਿਓਰ ਦੂਜਾ।
ਤੇ ਦੂਸਰਾ ਸੂਆ ਇਹ ਸੂਈ ਆ। ਲੈ ਜਾ, ਆ ਜਾ, ਲੈ ਆਓ ਜੀ।
ਲੋ ਜਾ, ਕਿੱਧਰ ਜਾਣਾ ਜੀ?
ਥੋੜਾ ਡਰਦੀ ਡਰਦੀ ਜੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਪੰਜਾਹ ਪਚਵੰਜਾ ਕਰਾ ਲਓ, ਜਿਹੜੀ ਦੇ ਦੇਣੀ ਉਹ ਪੰਤਾਲੀ ਹਜ਼ਾਰ ਦੀ ਵੀਰ ਜੀ।
ਹਾਂਜੀ, ਪੰਤਾਲੀ ਹਜ਼ਾਰ ਦੇ, ਬਾਕੀ ਵਿੱਚੋਂ ਮਾਨਤਾਨ ਵੀ ਹੋ ਜਾਊਗਾ, ਫੋਨ ਲਾਵੇ ਹਨਾ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ। ਹਾਂਜੀ
ਤੇ ਬਾਕੀ ਕੋਈ ਵੀਰ ਦੁੱਧ ਆਪਣਾ ਪੰਦਰਾਂ ਲੀਟਰ ਚੋ ਕੇ ਲੈ ਜੇ। ਹੁਣ ਇੱਕ ਆਹ ਛੋਟੇ ਭਾ ਲਈ ਆ,
ਹਾਂਜੀ ਵੀਰ ਜੀ, ਇਹ ਗਿਫਟ ਹੀ ਹੈ ਜੀ।
ਕਿੰਨਾ ਦੁੱਧ ਇਹਦੇ ਕੋਲ?
ਅੱਠ ਲੀਟਰ ਹਾਜ਼ਰ ਵੀਰ ਜੀ।
ਤੇ ਮਗਰ ਇਹਦੇ ਵੱਛੀ ਹੈ ਨਾ, ਆਹ ਵੱਛੀ ਜੀ ਇਹਦੇ ਮਗਰ।
ਵੱਛੀ ਵੀਰ ਜੀ। ਹਾਂਜੀ,
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਇਹ ਅੱਜ ਹੀ ਆਈ ਵੀਰ ਜੀ।
ਠੀਕ ਹੈ ਜੀ,
ਹਾਂਜੀ,
ਲੈ ਆਓ। ਬਾਕੀ ਦਰਮਿਆਨੇ ਜੇ ਕੱਦ ਦੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਵੀਰ ਜੀ ਨਿਗਾਹ ਰੱਖਿਆ ਜੀ, ਕੋਈ ਪੰਜੀ ਨਹੀਂ, ਕੋਈ ਅਠਾਈ ਨਹੀਂ, ਬਾਈ ਹਜ਼ਾਰ ਰੁਪਏ ਵੀਰ।
ਬਾਈ ਹਜ਼ਾਰ ਦੀ, ਵਿੱਚ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ ਵੀਰ ਜੀ, ਮਗਰ ਵੱਛੀ ਏ।
ਤੇ ਆਹ ਵੱਛੀ ਇਹਦੇ ਮਗਰ।
ਹਾਂਜੀ ਵੀਰ ਜੀ, ਹਾਂਜੀ
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਚੋ ਚਵਾ ਕੇ ਤਸੱਲੀ ਕਰਕੇ ਬਸ।
ਆਪਣੀ ਵੀਰ ਜੀ ਦੋ ਟਾਈਮ ਤਸੱਲੀ ਕਰਕੇ ਖੜੇ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ, ਜੋ ਵੀ ਆ ਇੱਥੇ ਆਪਣੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹਾਂਜੀ ਵੀਰ ਜੀ।